ਅੱਜ ਤੁਹਾਨੂੰ ਬੜੀਆਂ ਜ਼ਰੂਰੀ ਬੇਨਤੀਆਂ ਕਰਾਂਗੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਜਿਹਦੇ ਨਾਲ ਤੁਹਾਡੇ ਜਿਹੜੇ ਜਾਪ ਨੇ ਉਹਨਾਂ ਦਾ ਫਲ ਤੁਹਾਨੂੰ ਜ਼ਿਆਦਾ ਪ੍ਰਾਪਤ ਹੋਵੇ। ਠੀਕ ਹੈ ਜੀ, ਕਿਉਂਕਿ ਜੇ ਹੁਣ ਸਤਿਗੁਰੂ ਜੀ ਦੀ ਕਿਰਪਾ ਨਾਲ ਕੋਈ ਸਿੱਖ ਮਿਹਨਤ ਕਰ ਰਿਹਾ ਹੈ, ਬੰਦਗੀ ਕਰ ਰਿਹਾ ਹੈ, ਤੇ ਉਹਨੂੰ ਕਿਰਪਾ ਵੀ ਪ੍ਰਾਪਤ ਹੋਣੀ ਚਾਹੀਦੀ ਨਾ ਮਹਾਰਾਜ ਜੀ ਦੀ, ਤੇ ਉਹਦੇ ਲਈ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖੀਏ ਜਿਹੜੇ ਕਿ ਸਾਡੇ ਆਤ ਇਹ ਚੀਜ਼ਾਂ ਸਾਡੀ ਆਤਮਾ ਨੂੰ ਹੋਰ ਬਲਵਾਨ ਕਰਦੀਆਂ ਨੇ। ਠੀਕ ਹੈ ਨਾ, ਇਹ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਬਲਵਾਨ ਕਰਦੀਆਂ ਨੇ, ਇਹ ਕਰਨੀਆਂ ਨੇ। ਸਤਿਗੁਰੂ ਜੀ ਦੇ ਪਿਆਰਿਓ, ਸਭ ਤੋਂ ਪਹਿਲੀ ਚੀਜ਼ ਤਾਂ ਹੁੰਦੀ ਹੈ, ਕੋਈ ਵੀ ਬੰਦਾ ਹੈ ਜਿਹੜਾ ਕਿਸੇ ਵੀ ਕਾਰਜ ਦੇ ਲਈ ਜਾਪ ਕਰਦਾ ਹੈ, ਉਹਦਾ ਆਸਨ ਉਹਦਾ ਆਸਨ ਹੁੰਦਾ ਹੈ ਨਾ, ਭਗਤੀ ਵਾਲਾ ਆਸਨ ਹੁੰਦਾ ਹੈ, ਜਿੱਥੇ ਬੈਠ ਬੈਠ ਕੇ ਸਿਮਰਨ ਕੀਤਾ ਜਾਂਦਾ ਹੈ, ਭਗਤੀ ਕੀਤੀ ਜਾਂਦੀ ਹੈ। ਆਸਨ ਸਭ ਤੋਂ ਜਿਹੜਾ ਇੰਪੋਰਟੈਂਟ ਚੀਜ਼ ਹੈ, ਮੇਨ ਚੀਜ਼ ਹੈ, ਜਿੱਥੇ ਆਪਾਂ ਬੈਠ ਕੇ ਪਾਠ ਕਰਦੇ ਹਾਂ, ਇਹ ਆਮ ਚੀਜ਼ ਨਹੀਂ ਹੈਗੀ। ਇਹ ਨਾ ਸਮਝਿਓ ਵੀ ਜਿੱਥੇ ਤੁਸੀਂ ਬੰਦਗੀ ਕਰਦੇ ਹੋ, ਬੈਠ ਕੇ ਪਾਠ ਕਰਦੇ ਹੋ, ਵੀ ਇਹਨੂੰ ਬਸ ਵੈਸੇ ਹੀ ਸਮਝਣਾ ਹੈ। ਨਹੀਂ, ਇਹ ਇਸ ਤਰ੍ਹਾਂ ਨਹੀਂ ਹੁੰਦਾ। ਪਹਿਲਾ ਜਿਹੜਾ ਪੁਆਇੰਟ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜਾ ਤੁਹਾਡਾ ਆਸਨ ਹੈ, ਬਿਲਕੁਲ ਸਫਾਈ ਵਾਲੀ ਜਗ੍ਹਾ ਤੇ ਆਪਦਾ ਆਸਨ ਲਾਉਣਾ ਹੈ, ਪਾਠ ਕਰਨ ਵਾਲਾ, ਭਜਨ ਸਿਮਰਨ ਕਰਨ ਵਾਲਾ, ਠੀਕ ਹੈ ਨਾ। ਆਸਨ ਦੀ ਬਹੁਤ ਵੱਡੀ ਮਹਾਨਤਾ ਹੈ। ਸਿਮਰਨ ਤੇ ਸਿਮਰਨ ਜਿੱਥੇ ਆਪਾਂ ਬੈਠ ਕੇ ਕਰਨਾ, ਜਿੱਥੇ ਭਗਤੀ ਕਰਨੀ। ਪੁਰਾਣੇ ਮਹਾਤਮਾ ਲੋਕ ਕਿਉਂ ਗੁਪਤ ਸਥਾਨਾਂ ਤੇ ਜਾ ਜਾ ਕੇ ਬੈਠਦੇ ਹੁੰਦੇ ਸੀ, ਭੋਰੇ ਜਿਹੇ ਪੱਟ ਲੈਂਦੇ ਹੁੰਦੇ ਸੀ ਕਈ ਵਾਰੀ, ਜਾਂ ਅਲੱਗ ਕਮਰਾ ਜਿਹਾ ਬਣਾ ਲੈਂਦੇ ਹੁੰਦੇ, ਉੱਥੇ ਬੜਾ ਸੋਹਣਾ ਆਸਨ ਲਾ ਕੇ ਉਹਨਾਂ ਨੇ ਥੱਲੇ ਆਪਦਾ ਕੋਈ ਉੱਥੇ ਬੰਦਗੀ ਕਰੀ ਜਾਣੀ ਫਿਰ, ਹਨਾ। ਇਸ ਤਰ੍ਹਾਂ ਹੀ ਕਰਦੇ ਸੀਗੇ ਨਾ, ਹੁਣ ਵੀ ਉਹਨਾਂ ਦੇ ਸਥਾਨ ਹੈਗੇ ਨੇ ਨਾ। ਸੋ ਜਿਸ ਤਰ੍ਹਾਂ ਨਾਵੇਂ ਗੁਰਦੇਵ ਮਹਾਰਾਜ ਜੀ ਨੇ ਬਾਬੇ ਬਕਾਲੇ ਵਿਖੇ ਜੋ ਸਤਿਗੁਰਾਂ ਨੇ ਚੌਂਕੜਾ ਲਾਇਆ ਗੁਰਦੇਵ ਮਹਾਰਾਜ ਜੀ ਨੇ, ਸੋ ਇਸੇ ਤਰ੍ਹਾਂ ਸਤਿਗੁਰੂ ਜੀ ਦੇ ਪਿਆਰਿਓ ਆਸਨ ਬਹੁਤ ਮਾਇਨੇ ਰੱਖਦਾ ਹੈ। ਧਿਆਨ ਰੱਖਣਾ ਹੈ, ਜਿੱਥੇ ਤੁਸੀਂ ਬੈਠ ਕੇ ਸਿਮਰਨ ਕਰਦੇ ਹੋ, ਜਿੱਥੇ ਤੁਹਾਡਾ ਆਸਨ ਲਾਇਆ ਹੋਇਆ ਹੈ, ਉੱਥੇ ਡੇਲੀ ਸਫਾਈ ਕਰਨੀ ਹੈ, ਸੇਵਾ ਕਰਨੀ ਹੈ ਉਸ ਆਸਨ ਦੇ ਕੋਲੇ। ਉਹਨੂੰ ਚੱਕ ਕੇ ਚੰਗੀ ਤਰ੍ਹਾਂ ਉੱਥੇ ਸੇਵਾ ਕਰ ਦੇਣੀ ਹੈ, ਫਿਰ ਆਸਨ ਫਿਰ ਉੱਥੇ ਵਿਛਾ ਦੇਣਾ ਹੈ, ਸੁੱਚਮਤਾ ਰੱਖਣੀ ਹੈ, ਠੀਕ ਹੈ ਨਾ। ਜਿਹੜਾ ਉੱਥੇ ਤੁਸੀਂ ਥੱਲੇ ਕੋਈ ਮੈਟਰਸ ਜਾਂ ਗਦੈਲਾ ਜਾਂ ਰੱਖਿਆ ਹੋਇਆ ਜਾਂ ਵਟਐਵਰ ਕੁਛ ਵੀ ਜੋ ਵੀ ਤੁਸੀਂ ਰੱਖਿਆ ਹੋਇਆ, ਚਾਦਰ ਵਿਛਾਈ ਉਹਦੇ ਉੱਪਰ ਵਧੀਆ ਜਾਂ ਕੋਈ ਸਿਰਹਾਣਾ ਆਦਿ, ਉਹਨੂੰ ਟਾਈਮ ਟੂ ਟਾਈਮ ਵਾਸ਼ ਕਰਦੇ ਰਹੀਦਾ। ਇਹ ਨਹੀਂ ਵੀ ਆਸਣ ਵਿਛਾ ਲਿਆ ਤੇ ਮੁੜ ਕੇ ਬਸ ਉਹ ਦੋ ਤਿੰਨ ਮਹੀਨਿਆਂ ਬਾਅਦ ਹੀ ਫਿਰ ਉਹਦੀ ਕੋਈ ਕੱਪੜੇ ਉਹਦੇ ਧੋਣੇ ਜਾਂ ਇਹ ਸੁੱਚਮਤਾ ਬਹੁਤ ਜ਼ਰੂਰੀ ਹੈ। ਸਮਝ ਲੱਗ ਰਹੀ ਹੈ ਗੱਲ? ਆਸਣ ਬਿਲਕੁਲ ਸੁੱਚਾ ਰੱਖਣਾ ਬਿਲਕੁਲ ਇਹ ਜ਼ਰੂਰੀ ਹੈ।
ਜ਼ਰੂਰੀ ਹੈ ਇਹ, ਐਵੇਂ ਨਹੀਂ ਹੈਗਾ ਇਹ। ਦੂਸਰੀ ਗੱਲ, ਤੁਹਾਡੇ ਆਸਣ ਦੇ ਉੱਤੇ ਜੇ ਤਾਂ ਜਗ੍ਹਾ ਮਤਲਬ ਤੁਹਾਡਾ ਆਪਣਾ ਪਰਸਨਲ ਆਸਣ ਹੈ, ਫਿਰ ਉੱਥੇ ਇਹ ਨਹੀਂ ਹੈਗਾ ਜਿਹੜਾ ਕੋਈ ਮਰਜ਼ੀ ਆ ਕੇ ਚੜ੍ਹ ਗਿਆ ਉੱਤੇ। ਬੱਚੇ ਵੀ ਖੇਡੀ ਜਾਂਦੇ ਨੇ ਉਹ ਉੱਥੇ, ਹੋਰ ਵੀ ਸਾਰੇ ਆਈ ਜਾਂਦੇ ਨੇ, ਫਿਰ ਉਹ ਆਸਣ ਨਹੀਂ ਰਹਿ ਗਿਆ, ਫਿਰ ਤਾਂ ਉਹ ਆਮ ਜਗ੍ਹਾ ਹੋ ਗਈ, ਫਿਰ ਉਹ ਆਮ ਜਗ੍ਹਾ ਹੋ ਗਈ, ਫਿਰ ਕੋਈ ਫਾਇਦਾ ਨਹੀਂ ਰਿਹਾ। ਸੋ ਜਿਹੜਾ ਤੁਹਾਡਾ ਆਸਣ ਹੈ ਉੱਥੇ ਤੁਸੀਂ ਬੈਠ ਕੇ ਹੀ ਪਾਠ ਕਰਨਾ ਹੈ। ਆਪ ਦਾ ਅਲੱਗ ਆਸਣ ਲਾਈਦਾ ਹੁੰਦਾ ਹਮੇਸ਼ਾ, ਇਹ ਜ਼ਰੂਰੀ ਹੈ। ਦੇਖ ਲਓ ਜਿੱਥੇ ਕਿਸੇ ਨੂੰ ਕੋਈ ਘਰ ਦੇ ਬੰਦੇ ਨੂੰ ਡਿਸਟਰਬੈਂਸ ਨਹੀਂ ਹੋ ਰਹੀ, ਕੋਈ ਹੋਰ ਨਹੀਂ ਬਹਿੰਦਾ, ਉੱਥੇ ਆਪਦਾ ਆਸਣ ਰੱਖੋ, ਲਿਆਓ, ਵਧੀਆ ਆਸਣ ਬਣਾ ਕੇ ਰੱਖੀਦੇ ਹੁੰਦੇ ਨੇ, ਠੀਕ ਹੈ ਨਾ। ਐਂ ਐਡੇ ਵੱਡੇ ਵੱਡੇ ਨਾ ਗੱਦੇ ਜਿਹੇ ਮਿਲ ਜਾਂਦੇ ਨੇ, ਉਹ ਬਾਹਲਾ ਨਾ ਤਾਂ ਸੌਫਟ ਹੋਵੇ ਨਾ ਬਾਹਲਾ ਸਖਤ ਹੋਵੇ, ਇਹੋ ਜਿਹੇ ਲੈ ਲਈਦੇ ਆ। ਉਹਨੂੰ ਫਿਰ ਕੱਪੜੇ ਨਾਲ ਕਵਰ ਕਰਕੇ ਚੰਗੀ ਤਰ੍ਹਾਂ ਉਹਦੇ ਉੱਪਰ ਹੋਰ ਕੋਈ ਚਾਦਰ ਵਿਛਾ ਕੇ ਇਸ ਤਰ੍ਹਾਂ ਫਿਰ ਆਸਣ ਬਣਾ ਲਈਦਾ, ਫਿਰ ਉਹਦੇ ਤੇ ਬੈਠ ਕੇ ਬੰਦਗੀ ਕਰੀਦੀ ਹੈ, ਠੀਕ ਹੈ। ਕੰਫਰਟੇਬਲ ਹੋ ਕੇ ਚੰਗੀ ਤਰ੍ਹਾਂ ਚੌਂਕੜਾ ਜਿਹਦੇ ਤੇ ਵਧੀਆ ਸੌਖਾ ਲੱਗਦਾ ਹੋਵੇ, ਇਸ ਤਰ੍ਹਾਂ ਦਾ ਆਸਣ ਲਾਈਦਾ ਹੁੰਦਾ ਹੈ, ਠੀਕ ਹੈ। ਉਸ ਆਸਣ ਦੇ ਉੱਤੇ ਕੋਈ ਹੋਰ ਨਾ ਚੜ੍ਹੇ, ਕਿਸੇ ਹੋਰ ਦਾ ਪੈਰ ਨਹੀਂ ਪੈਣਾ ਚਾਹੀਦਾ। ਇਹ ਨਹੀਂ ਹੈਗਾ ਵੀ ਬਸ ਉਹ ਆਸਣ ਨਹੀਂ ਰਹਿ ਗਿਆ, ਹੁਣ ਉਹ ਖੇਡਣ ਦੀ ਜਗ੍ਹਾ ਹੀ ਹੋ ਗਈ ਹੈ, ਨਾ, ਕੋਈ ਫਾਇਦਾ ਨਹੀਂ ਹੈ ਫਿਰ ਉਹਦੇ ਉੱਤੇ ਮਨ ਟਿਕ। ਉਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਫਿਰ ਤੁਹਾਡਾ ਛੇਤੀ ਮਨ ਨਹੀਂ ਟਿਕਣਾ। ਜਿਹੜਾ ਤੁਹਾਡਾ ਆਪਣਾ ਨਿੱਜੀ ਆਸਣ ਹੋਏਗਾ ਨਾ, ਜਿੱਥੇ ਤੁਸੀਂ ਬੰਦਗੀ ਕਰੋਗੇ, ਸਿਮਰਨ ਕਰਨਾ, ਜਿੱਥੇ ਤੁਸੀਂ ਭਗਤੀ ਕਰਨੀ ਹੈ, ਨਾਮ ਜਪਣਾ, ਬੈਠ ਕੇ ਕਮਾਈ ਕਰਨੀ ਹੈ, ਉੱਥੇ ਤੁਹਾਡੀ ਐਨਰਜੀ ਹੀ ਹੋਣੀ ਚਾਹੀਦੀ ਹੈ। ਜੇ ਉਹ ਉੱਥੇ ਐਵੇਂ ਹੀ ਕੋਈ ਖੇਡ ਹੀ ਬਣੀ ਹੋਈ ਹੈ, ਬਸ ਐਵੇਂ ਹਰੇਕ ਹੀ ਆ ਕੇ, ਫੇਰ ਉੱਥੇ ਤੁਹਾਨੂੰ ਜਦੋਂ ਤੁਸੀਂ ਬੈਠੋਗੇ ਨਾ, ਛੇਤੀ ਤੁਹਾਡਾ ਮਨ ਨਹੀਂ ਟਿਕਣਾ, ਨਹੀਂ ਟਿਕਣਾ, ਠੀਕ ਹੈ ਨਾ। ਗੁਰਦੁਆਰਾ ਸਾਹਿਬ ਦੇ ਵਿੱਚ ਅਲੱਗ ਗੱਲ ਹੈ, ਉੱਥੇ ਤਾਂ ਸੰਗਤੀ ਰੂਪ ਵਿੱਚ ਹੈ, ਘਰ ਦੀ ਗੱਲ ਕਰਦਾ ਮੈਂ, ਜਾਂ ਫਿਰ ਜਿੱਥੇ ਤੁਸੀਂ ਬੰਦਗੀ ਕਰਦੇ ਹੋ, ਠੀਕ ਹੈ। ਉਹ ਇਹ ਨਹੀਂ ਹੈਗਾ ਵੀ ਉਹ ਆਸਣ ਤੇ ਹਰੇਕ ਹੀ ਆ ਕੇ ਚੜ੍ਹ ਗਿਆ, ਹਰੇਕ ਹੀ। ਤੇ ਅੱਗੇ ਦੀ ਗੱਲ ਇਹ ਹੈ, ਜਦੋਂ ਆਪਦੇ ਭਗਤੀ ਵਾਲੇ ਆਸਣ ਤੇ ਬਹਿਣਾ ਹੈ, ਬਿਲਕੁਲ ਸੁੱਚਮਤਾ ਲੈ ਕੇ ਆਉਣੀ ਹੈ, ਇਸ਼ਨਾਨ ਕਰਕੇ ਆਸਣ ਤੇ ਬੈਠਣਾ ਆ ਕੇ। ਇਹ ਨਹੀਂ ਹੈਗਾ ਵੀ ਆਏ ਤੇ ਕੋਈ ਬਾਥਰੂਮ ਟਾਇਲਟ ਜਾ ਕੇ ਆਏ ਹੋਏ ਆ, ਚਲੋ ਹੁਣ ਪਾਠ ਕਰ ਲਈਏ ਤੇ ਬਹਿ ਕੇ, ਉਹ ਫਿਰ ਆਸਣ ਨਹੀਂ ਹੈਗਾ, ਉਹ ਤਾਂ ਕੁਰਸੀ ਬਣ ਗਈ ਆਮ ਜੀ, ਘਰਾਂ 'ਚ ਸੋਫੇ ਹੁੰਦੇ ਜਿਵੇਂ, ਠੀਕ ਹੈ। ਕੋਈ ਘਰ ਦੇ ਵਿੱਚ ਜਿਹੜੇ ਆਮ ਜਗ੍ਹਾ ਤੇ ਆਸਣ 'ਚ ਫਰਕ ਹੈ, ਆਸਣ ਸ਼ਬਦ ਵਰਤ ਰਿਹਾ ਮੈਂ, ਸਿਮਰਨ ਵਾਲਾ ਆਸਣ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਹਾਂ ਆਪਾਂ ਗੰਦੇ ਮੰਦੇ ਜਿਹੇ ਹੈਗੇ ਆ, ਨਾ, ਆਸਣ ਦੀ ਬਿਲਕੁਲ ਮਰਿਆਦਾ ਰੱਖਣੀ ਹੈ, ਸਿੱਖੀ ਮਰਿਆਦਾ ਦੀ ਹੁੰਦੀ ਹੈ। ਜਦੋਂ ਬ੍ਰਹਮ ਗਿਆਨੀ ਵੀ ਹੋ ਜਾਂਦਾ, ਮਰਿਆਦਾ ਫਿਰ ਵੀ ਨਹੀਂ ਤੋੜਦਾ, ਕਿਸੇ ਨੇ ਨਹੀਂ ਤੋੜੀ, ਠੀਕ ਹੈ ਨਾ। ਜਿਹੜਾ ਆਸਣ ਹੈ ਹਮੇਸ਼ਾ ਇਸ਼ਨਾਨ ਕਰਕੇ ਫੇਰ ਆਪਦੇ ਆਸਣ ਤੇ ਜਾ ਕੇ ਬੈਠਣਾ ਹੈ, ਫਿਰ ਉੱਥੇ ਬੰਦਗੀ ਕਰਨੀ ਹੈ, ਸਿਮਰਨ ਕਰਨਾ ਹੈ, ਤੁਹਾਡਾ ਜਿਹੜਾ ਹੈਗਾ ਵੈਸੇ ਹੀ ਮਨ ਟਿਕ ਜਾਏਗਾ, ਠੀਕ ਹੈ ਨਾ। ਜਦੋਂ ਇਹ ਮਰਿਆਦਾ ਰੱਖੋਗੇ ਵੈਸੇ ਹੀ ਮਨ ਟਿਕ ਜਾਏਗਾ, ਬੈਠਦੇ ਸਾਰ ਹੀ ਜਦੋਂ ਬੈਠੋਗੇ ਯਤਨ ਨਹੀਂ ਜ਼ਿਆਦਾ ਕਰਨਾ ਪਏਗਾ। ਵੈਸੇ ਸਿਮਰਨ ਕਰਨ ਨੂੰ ਟਾਈਮ ਲੱਗਦਾ, ਜਿਵੇਂ ਹੁਣ ਆਪਾਂ ਪਾਠ ਕਰਨ ਲੱਗੇ ਹਾਂ, ਸਿਮਰਨ ਕਰਨ ਲੱਗੇ ਹਾਂ, ਤਾਂ ਆਪਾਂ ਬੈਠੇ ਆਪਾਂ ਨੂੰ ਮਨ ਟਿਕਾਉਣਾ ਪੈਂਦਾ, ਪੰਜ ਮਿੰਟ ਦਸ ਮਿੰਟ ਕੁਝ ਸਮਾਂ ਲੱਗਦਾ ਹੈ। ਪਰ ਜਦੋਂ ਤੁਸੀਂ ਇਹ ਚੀਜ਼ਾਂ ਕਰੋਗੇ, ਆਪਦਾ ਆਸਣ ਸੁੱਚਾ ਰੱਖੋਗੇ, ਉਹਦੇ ਤੇ ਕੋਈ ਹੋਰ ਨਹੀਂ ਚੜ੍ਹ ਰਿਹਾ, ਬੈਠ ਰਿਹਾ ਆ ਕੇ, ਹੈ ਨਾ, ਅਲੱਗ ਰੱਖਿਆ ਹੋਇਆ, ਅਲੱਗ ਲੱਗਿਆ ਹੋਇਆ ਤੁਹਾਡਾ ਆਸਣ, ਠੀਕ ਹੈ। ਤੁਸੀਂ ਜਦੋਂ ਉਹ ਤੇ ਬੈਠਦੇ ਹੋ ਸੁੱਚਮਤਾ ਦੇ ਨਾਲ ਬੈਠਦੇ ਹੋ ਆ ਕੇ, ਉਹ ਆਸਣ ਤੁਹਾਨੂੰ ਡਬਲ ਚਾਰਜ ਕਰ ਦੇਗਾ। ਬੈਠਦੇ ਸਾਰ ਹੀ ਸੌ ਗੁਣਾ ਪਾਵਰ ਤਾਂ ਵੈਸੇ ਹੀ ਵਧਾ ਦਿੰਦਾ ਹੈ ਆਸਣ, ਠੀਕ ਹੈ ਨਾ? ਕਿਉਂਕਿ ਉਹ ਐਨਰਜੀ ਪੂਰੀ ਚਾਰਜ ਹੋ ਜਾਂਦੀ, ਉੱਥੇ ਔਰਾ ਬਣ ਜਾਂਦਾ ਆਲੇ ਦੁਆਲੇ, ਉੱਥੇ ਹਮੇਸ਼ਾ ਦਿਵ ਊਰਜਾ ਉੱਥੇ ਟਿਕੀ ਰਹਿੰਦੀ, ਸਮਝਦੇ ਹੋ? ਇੱਕ ਹੋਰ ਚੀਜ਼ ਤੁਹਾਨੂੰ ਦੱਸੀਏ, ਜੇ ਤੁਹਾਡੇ ਘਰ 'ਚ ਐਸਾ ਬੰਦੋਬਸਤ ਹੈਗਾ, ਆਪਦੇ ਆਸਣ ਦੇ ਕੋਲੇ ਜਿੱਥੇ ਤੁਹਾਡਾ ਆਸਣ ਹੈ ਉੱਥੇ ਜਲ ਜ਼ਰੂਰ ਰੱਖ ਲਿਆ ਕਰੋ। ਜਲ ਰੱਖ ਲਈਦਾ ਹੁੰਦਾ ਕੋਲੇ, ਉੱਥੇ ਭਰ ਭਰ ਕੇ ਗਲਾਸ ਪੱਕਾ ਹੀ ਰੱਖ ਕੇ ਛੱਡ ਦਈਦਾ। ਫਿਰ ਜਦੋਂ ਬੰਦਗੀ ਕਰਨੀ ਹੈ, ਉਹ ਆਪਣੇ ਆਪ ਹੀ ਜਲ ਦੇ ਉੱਤੇ ਅਸਰ ਹੁੰਦਾ ਰਹਿੰਦਾ, ਜਲ ਉਦੋਂ ਉਦੋਂ ਢੱਕਣ ਚੱਕ ਦਈਦਾ ਉੱਪਰੋਂ। ਫਿਰ ਉਹ ਜਲ ਜਦੋਂ ਛਕੋਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਾਅਦ ਵਿੱਚ ਉਹਦਾ ਆਨੰਦ ਦੇਖਿਓ, ਠੀਕ ਹੈ? ਤੇ ਬਾਅਦ ਉੱਥੇ ਫਿਰ ਦੁਬਾਰਾ ਫਿਰ ਭਰ ਕੇ ਜਲ ਰੱਖ ਦਿਓ। ਆਸਣ ਦੇ ਉੱਤੇ ਜਲ ਪੱਕਾ ਹੀ ਰੱਖ ਦਈਦਾ, ਚਾਹੇ ਗੜਵਾ ਜਿਹਾ ਲੈ ਆਈਦਾ, ਇੱਕ ਗੜਬੀਆਂ ਜਿਹੀਆਂ ਮਿਲ ਜਾਂਦੀਆਂ ਨੇ ਗੋਲ ਜਿਹੀਆਂ, ਪੰਜਾਬ ਦੇ ਵਿੱਚ ਵੀ, ਇੱਥੇ ਵੀ ਬਾਹਰ ਵੀ ਮਿਲ ਜਾਂਦੀਆਂ ਨੇ ਉਹ, ਤੇ ਉਹ ਲੈ ਆਈਦੀਆਂ ਨੇ, ਠੀਕ ਹੈ ਨਾ? ਜਿਹੜੇ ਜ਼ਿਆਦਾ ਚੰਗੇ ਪ੍ਰੇਮੀ ਹੈਗੇ ਆ, ਸਰਬਲੋ ਦੇ ਲਿਆਓ, ਸਰਬਲੋ ਦੇ ਗੜਵੇ ਲਿਆਓ, ਦੇਖਿਓ ਫਿਰ ਉਹਦਾ ਖੇਡ ਦੇਖਿਓ, ਤੁਹਾਡੇ ਆਸਣ ਦੇ ਨੇੜੇ ਤੇੜੇ ਕੋਈ ਮਾੜੀ ਚੀਜ਼ ਨਹੀਂ ਫੜਕਣੀ। ਸਰਬਲੋ ਤੋਂ ਡਰਦੀਆਂ ਬਹੁਤ ਹੈ ਇਹ ਚੀਜ਼ਾਂ, ਪਤਾ ਨਹੀਂ ਕਿਉਂ ਡਰਦੀਆਂ ਨੇ, ਕਿਉਂਕਿ ਸਰਬਲੋ ਦੇ ਅੰਦਰ ਪੋਜ਼ਿਟਿਵ ਸ਼ਕਤੀ ਹੀ ਹੈ, ਨੈਗੇਟਿਵ ਸ਼ਕਤੀ ਨਹੀਂ ਹੈ। ਜਿਹੜਾ ਸਰਬਲੋ ਹੈ ਨਾ, ਇਹ ਪੋਜ਼ਿਟਿਵ ਪਾਵਰ ਹੈ, ਕਿਉਂਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਅਵਤਾਰ ਹੀ ਜਿਹੜਾ ਹੈ ਸਰਬਲੋ ਹੈ।